ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਰਹੀਆਂ ਤਿਆਰੀਆਂ ਲੋਪੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ। ਆਪ ਸਾਰੀਆਂ ਗੁਰਸੰਗਤਾਂ ਨੂੰ ਲੱਖ ਲੱਖ ਕਰੋੜਾਂ ਵਾਰ ਵਧਾਈਆਂ ਮੁਬਾਰਕਾਂ ਹੋਣ। ਆਪ ਦੇਖ ਰਹੇ ਹੋ ਲੋਪੋ ਸਾਹਿਬ ਆਉਣ ਵਾਲੀਆਂ ਗੁਰਸੰਗਤਾਂ ਦੇ ਲਈ ਪੂਰੀ ਸਰਧਾ ਤੇ ਭਾਵਨਾ ਦੇ ਨਾਲ ਬਣ ਰਹੇ ਨੇ ਸੱਤੀ ਪਕਵਾਨ, ਜਿਹੜੇ ਕਿ ਆਉਣ ਵਾਲੀਆਂ ਗੁਰਸੰਗਤਾਂ ਲਈ ਚਾਹ, ਭੋਜਨ, ਰੋਟੀ, ਹਰ ਤਰ੍ਹਾਂ ਦਾ ਸੇਵਾ ਦੇ ਵਿੱਚ ਲੋਪੋ ਦੇ ਪਿਆਰ ਵਾਲੇ ਗੁਰਸਿੱਖ ਹਾਜ਼ਰ ਨੇ। ਜਿੱਧਰ ਵੀ ਤੁਸੀਂ ਦੇਖ ਸਕਦੇ ਹੋ, ਕਿਧਰੇ ਪਕੌੜੇ ਬਣ ਰਹੇ ਨੇ, ਭੁਜੀਆ ਬਣਾ ਬਣ ਰਿਹਾ ਵਾ। ਕਈ ਕਈ ਜਗ੍ਹਾ ਤੇ ਬਹੁਤ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ ਟੈਂਟ ਲਗਾਏ ਗਏ ਨੇ। ਸੰਗਤਾਂ ਬੜੇ ਸਰਧਾ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਨੇ। ਆਪ ਗੁਰਸੰਗਤਾਂ ਦੇਖ ਰਹੇ ਹੋ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਖਾਣੇ ਬਾਣੇ ਬਣ ਰਹੇ ਨੇ ਆਉਣ ਵਾਲੀਆਂ ਗੁਰਸੰਗਤਾਂ ਦੇ ਲਈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਜਿਸ ਤਰ੍ਹਾਂ ਪ੍ਰੇਮ ਪਿਆਰ ਸਤਿਗੁਰੂ ਦੀ ਕਿਰਪਾ ਦੇ ਨਾਲ ਕਿਧਰੇ ਸਿਕੜਾ ਹੋ ਰਹੇ ਨੇ, ਕਿਸੇ ਤਰ੍ਹਾਂ ਦਾ ਵੀ ਜਿੱਥੇ ਦੇਖੋਗੇ ਤੁਸੀਂ ਹਰ ਪੱਖੋਂ ਹਰ ਪਾਸੇ ਸੇਵਾ ਦੇ ਵਿੱਚ ਮਗਨ ਹੋਏ, ਚਾਰੇ ਪਾਸੇ ਰੌਣਕਾਂ ਲੱਗ ਰਹੀਆਂ, ਹਰ ਪਾਸੇ ਗੇਟ ਸਜ ਰਹੇ ਨੇ। ਬਹੁਤ ਹੀ ਸੁੰਦਰ ਲੋਪੋ ਦੀ ਜੋ ਤੁਸੀਂ ਦੇਖ ਸਕਦੇ ਹੋ ਪਰਕਰਮਾ ਕਰ ਰਹੇ ਗੁਰਸੰਗਤਾਂ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ, ਰੌਣਕਾਂ ਲੱਗੀਆਂ ਹੋਈਆਂ। ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਇਸ ਲੋਪੋ ਪਿੰਡ ਦੇ ਵਿੱਚ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਲੋਪੋ ਵਾਲਿਆਂ ਤੋਂ ਤੋਰੀ ਹੋਈ ਮਰਯਾਦਾ ਸਮੇਂ-ਸਮੇਂ ਦੇ ਨਾਲ ਆਉਂਦੇ ਹੋਏ ਸੰਤ ਮਹਾਂਪੁਰਸ਼ਾਂ ਦੇ ਨਾਲ ਸਾਰੀਆਂ ਗੁਰਸੰਗਤਾਂ ਨਾਲ ਰਲ ਮਿਲ ਕੇ ਨਗਰ ਕੀਰਤਨ ਦੀ ਪਰਿਕਰਮਾ ਹੋ ਰਹੀ ਹੈ। ਆਪ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸਰਧਾ ਭਾਵਨਾ ਦੇ ਨਾਲ ਗੁਰਸੰਗਤ ਜੀ ਆਪ ਇਸ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਤੁਸੀਂ ਸੰਤ ਆਸ਼ਰਮ ਲੋਪੋ ਸਾਹਿਬ ਤੋਂ ਚੱਲ ਕੇ ਤੁਸੀਂ ਸੰਤ ਆਸ਼ਰਮ ਲੋਪੋ ਸਾਹਿਬ ਹੀ ਸਮਾਪਤੀ ਹੋਵੇਗੀ। ਆਪ ਸਾਰੀਆਂ ਗੁਰਸੰਗਤਾਂ ਲੋਪੋ ਸਾਹਿਬ ਦੀ ਪਰਿਕਰਮਾ ਕਰਦੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਜੀ ਦਾ ਜਸ ਕਰਦੇ ਹੋਏ, ਸ਼ਬਦ ਲਾਉਂਦੇ ਹੋਏ, ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰੂ ਨਾਨਕ ਪ੍ਰਗਟ ਹੋਇਆ ਸ਼ਬਦ ਲਾਉਂਦੇ ਹੋਏ ਸਾਰੀਆਂ ਗੁਰਸੰਗਤਾਂ ਇਸ ਚਾਰ ਪੜਾਵਾਂ ਦੇ ਵਿੱਚ ਦੀ ਹੁੰਦੇ ਹੋਏ ਆਪ ਸੰਤ ਆਸ਼ਰਮ ਲੋਪੋ ਸਾਹਿਬ ਹੀ ਸਮਾਪਤੀ ਹੋਵੇਗੀ।
ਆਪ ਗੁਰਸੰਗਤਾਂ ਦੇਖ ਸਕਦੇ ਹੋ, ਜਿੱਧਰ ਵੀ ਦੇਖੋ ਚਾਰੇ ਪਾਸੇ ਰੌਣਕਾਂ ਲੱਗ ਰਹੀਆਂ ਨੇ, ਸਫਾਈਆਂ ਹੋ ਰਹੀਆਂ ਨੇ। ਸੰਗਤਾਂ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਚਾਰੇ ਪਾਸਿਓਂ ਸਫਾਈਆਂ ਕਰਦੇ ਹੋਏ ਆਪ ਗੁਰਸੰਗਤਾਂ ਦਰਸ਼ਨ ਕਰ ਸਕਦੇ ਹੋ। ਇਹ ਪਿੰਡ ਲੋਪੋ ਦੀ ਧਰਤੀ ਦੇ ਉੱਪਰ ਆਪ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਪੰਜ ਸੌ ਛਪੰਜਾਵੇਂ ਮਹਾਰਾਜ ਦੀ ਇਸ ਪ੍ਰੇਮ ਪਿਆਰ ਜਿਹੜੀ ਲੋਪੋ ਦੀ ਧਰਤੀ ਹੈ, ਲੰਮੇ ਸਮੇਂ ਤੋਂ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਯਾਦ ਵਿੱਚ ਉਹਨਾਂ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਲੋਪੋ ਦੀ ਪਰਿਕਰਮਾ ਕਰਦੇ ਹੋਏ ਹਰ ਥਾਂ ਤੇ, ਹਰ ਪੜਾਅ ਤੇ ਗੁਰਸੰਗਤ ਜੀ ਕਵਿਸ਼ਰੀ ਜਥੇ ਜਸ ਸੁਣਾਉਂਦੇ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਗੁਰਸੰਗਤਾਂ ਨਿਹਾਲ ਹੋ ਜਾਂਦੀਆਂ ਜਿੱਧਰ ਵੀ ਦੇਖੋ। ਆਉਣ ਵਾਲੀਆਂ ਗੁਰਸੰਗਤਾਂ ਦੇ ਲਈ ਆਪ ਦੇਖ ਸਕਦੇ ਹੋ, ਬਹੁਤ ਥਾਵਾਂ ਤੇ ਅਲੱਗ-ਅਲੱਗ ਪੜਾਵਾਂ ਤੇ ਪ੍ਰਸ਼ਾਦੇ ਪਾਣੀ ਦੀ ਤਿਆਰੀ ਹੋ ਰਹੀ ਆ, ਚਾਹ ਪਕੌੜਿਆਂ ਦਾ ਲੰਗਰ ਲੱਗ ਰਿਹਾ। ਹਰ ਪੱਖੋਂ ਗੁਰਸੰਗਤਾਂ ਪ੍ਰੇਮ ਪਿਆਰ ਦੇ ਵਿੱਚ ਮਗਨ ਹੋ ਕੇ ਆਉਣ ਵਾਲੀਆਂ ਗੁਰਸੰਗਤਾਂ ਦੇ ਲਈ ਪਿਆਰ ਦੇ ਨਾਲ ਲੰਗਰ ਦੀਆਂ ਤਿਆਰੀਆਂ ਕਰ ਰਹੀਆਂ ਨੇ। ਇਸ ਲੋਪੋ ਦੀ ਪਰਿਕਰਮਾ ਕਰਦੇ ਹੋਏ ਆਪ ਗੁਰਸੰਗਤ ਜੀ ਬੜਾ ਆਨੰਦ ਮਾਣਦੇ ਹੋ, ਕਿਉਂਕਿ ਲੋਪੋ ਦੀ ਧਰਤੀ ਤੇ ਬਹੁਤ ਹੀ ਤਪਸਵੀ ਸਾਧੂ ਸੰਤ ਮਹਾਤਮਾ ਹੋਏ ਨੇ ਸਮੇਂ-ਸਮੇਂ ਸਿਰ, ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਿਹੜੇ ਅਵਤਾਰ ਦਿਹਾੜੇ ਦੀ ਖੁਸ਼ੀ ਦੇ ਵਿੱਚ ਰੌਣਕਾਂ ਲਾਈਆਂ, ਸ਼ਬਦ ਸੁਣਾਏ, ਅਕਾਲ ਪੁਰਖ ਵਾਹਿਗੁਰੂ ਦੇ ਜੈਕਾਰੇ ਲਾਏ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜੋ ਜਸ ਸੁਣਾਇਆ, ਸਭ ਪਾਸੇ ਇਹੀ ਆਵਾਜ਼ ਆਉਂਦੀ ਸੀ, ਮਿੱਟੀ ਧੁੰਦ ਜੱਗ ਚਾਨਣ ਹੋਇਆ, ਗੁਰੂ ਨਾਨਕ ਪ੍ਰਗਟ ਹੋਏ, ਮਿੱਟੀ ਧੁੰਦ ਜੱਗ ਚਾਨਣ ਹੋਏ, ਗੁਰੂ ਨਾਨਕ ਪ੍ਰਗਟ ਹੋਏ। ਗੁਰਸੰਗਤ ਜੀ ਬੜੇ ਤੇ ਪਿਆਰ ਸਤਿਕਾਰ ਦੇ ਨਾਲ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਵਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਪੰਜ ਪਿਆਰੇ ਸਾਹਿਬਾਨ ਔਰ ਚਾਰ ਸਾਹਿਬਜ਼ਾਦੇ ਸੰਤ ਜਗਜੀਤ ਸਿੰਘ ਜੀ ਮਹਾਰਾਜ ਲੋਪੋ ਵਾਲੇ ਸਾਰੀਆਂ ਗੁਰਸੰਗਤਾਂ ਦੇ ਨਾਲ ਰਲ ਮਿਲ ਕੇ ਇਸ ਨਗਰ ਕੀਰਤਨ ਦੀ ਜੋ ਇਹ ਮਰਯਾਦਾ ਸਵਾਮੀ ਦਰਬਾਰਾ ਸਿੰਘ ਜੀ ਦੀ ਤੋਰੀ ਹੋਈ, ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਲੋਪੋ ਦੀ ਪਰਿਕਰਮਾ ਕਰਦੇ ਹੋਏ ਸੰਤ ਜਗਜੀਤ ਸਿੰਘ ਜੀ ਗੁਰਸੰਗਤਾਂ ਦੇ ਨਾਲ ਰਲ ਮਿਲ ਕੇ ਸ਼ਬਦ ਲਾ ਕੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਸਤਿਗੁਰੂ ਨਾਨਕ ਪ੍ਰਗਟ ਹੋਏ, ਮਿੱਟੀ ਧੁੰਦ ਜਗ ਚਾਨਣ ਹੋਇਆ। ਗੁਰੂ ਨਾਨਕ ਪ੍ਰਗਟ ਹੋਇਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਇਸ ਤਰ੍ਹਾਂ ਦੇ ਸ਼ਬਦ ਲਾ ਕੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਹਾਜ਼ਰੀ ਸਾਰੀ ਗੁਰਸੰਗਤ ਭਰਦੀ ਹੈ। ਇਹ ਲੋਪੋ ਦੀ ਜੋ ਪਰਕਮਿਆ, ਸਾਰੀ ਸੰਗਤ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਲੋਪੋ ਦੀ ਪਰਕਮਿਆ ਕਰਦੇ ਨੇ। ਔਰ ਚਾਰ ਪੜਾਵਾਂ ਹੁੰਦੇ ਨੇ, ਚਾਰ ਪੜਾਅ ਹੋ ਰਹੇ ਨੇ ਔਰ ਚਾਰ ਪੜਾਵਾਂ ਦੇ ਵਿੱਚ ਹੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਜੋ ਜਸ ਔਰ ਸੰਤ ਜਗਜੀਤ ਸਿੰਘ ਜੀ ਔਰ ਕਵੀਸ਼ਰੀ ਜਥੇ ਸਾਰੀਆਂ ਗੁਰਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਦੇ ਨੇ। ਆਪ ਗੁਰਸੰਗਤ ਜੀ ਹਰ ਸਾਲ ਆਪ ਦੇਖ ਸਕਦੇ ਹੋ, ਬੜੇ ਹੀ ਪ੍ਰੇਮ ਤੇ ਸਤਿਕਾਰ ਦੇ ਨਾਲ ਲੋਪੋ ਦੀਆਂ ਗੁਰਸੰਗਤਾਂ ਆਉਣ ਵਾਲੀਆਂ ਗੁਰਸੰਗਤਾਂ ਦੇ ਲਈ ਪ੍ਰੇਮ ਪਿਆਰ ਦੇ ਨਾਲ, ਸਰਧਾ ਦੇ ਨਾਲ ਬਹੁਤ ਹੀ ਲੋਪੋ ਦੀ ਧਰਤੀ ਨੂੰ ਸ਼ਿੰਗਾਰਦੇ ਨੇ। ਕਿਧਰੇ ਚਾਰ ਚੰਨ ਲੱਗ ਜਾਂਦੇ ਨੇ ਸੰਗਤ ਜੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇਹ ਪ੍ਰਕਾਸ਼ ਪੁਰਬ ਆਉਣ ਵਾਲਾ ਹੁੰਦਾ ਏ, ਤਾਂ ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਅਵਤਾਰ ਦਿਹਾੜਾ ਆ ਜਾਂਦਾ ਏ, ਤਾਂ ਲੋਪੋ ਦੀਆਂ ਸੰਗਤਾਂ ਨਾਲ ਮਿਲ ਕੇ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਸਰਧਾ ਤੇ ਪ੍ਰੇਮ ਤੇ ਸਤਿਕਾਰ ਦੇ ਨਾਲ ਆਉਣ ਵਾਲੀਆਂ ਸੰਗਤਾਂ ਲਈ ਚਾਹ ਭੋਜਨ ਦਾ ਪ੍ਰਬੰਧ ਕਰਦੇ ਨੇ ਔਰ ਚਾਰੇ ਪਾਸੇ ਰੌਣਕਾਂ ਲੱਗ ਜਾਂਦੀਆਂ। ਸੰਗਤ ਜੀ, ਬੜੇ ਮਨ ਖੁਸ਼ ਹੁੰਦੇ ਨੇ। ਹਰ ਵਕਤ ਇਸ ਲੋਪੋ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਪਦੇਸ਼ ਚੱਲਦਾ ਰਹਿੰਦਾ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਇਹ ਜਾਪ ਸਿਮਰਨ ਭਜਨ ਅਕਾਲ ਪੁਰਖ ਦੀ ਬਾਣੀ ਇਸ ਲੋਪੋ ਦੀ ਧਰਤੀ ਤੇ ਦਿਨ ਰਾਤ ਚੱਲਦੇ ਰਹਿੰਦੇ ਨੇ। ਇਸ ਕਰਕੇ ਬਹੁਤ ਹੀ ਪ੍ਰੇਮ ਤੇ ਸਤਿਕਾਰ ਦੀ ਇਹ ਧਰਤੀ ਹੈ। ਧੰਨ ਲੋਪੋ ਦੀ ਧਰਤੀ, ਧੰਨ ਹੈ ਲੋਪੋ ਦੀ ਧਰਤੀ। ਇਸ ਧਰਤੀ ਦਾ ਵੀ ਕੋਈ ਪੁੰਨ ਕੀਤਾ ਹੈ ਪਿਛਲੇ ਕਰਮਾਂ ਦਾ, ਯੁੱਗਾਂ ਦਾ, ਜੋ ਪ੍ਰੇਮ ਤੇ ਸਤਿਕਾਰ ਦੇ ਨਾਲ ਦੂਰੋਂ ਆਈਆਂ ਸੰਗਤਾਂ ਦੀ ਸੇਵਾ ਇਹ ਲੋਪੋ ਦੇ ਗੁਰਸਿੱਖ ਪ੍ਰੇਮ ਵਾਲੇ ਸਾਰੇ ਚਾਹ ਭੋਜਨ, ਕਿਧਰੇ ਪਕੌੜੇ, ਅਲੱਗ-ਅਲੱਗ ਤਰ੍ਹਾਂ ਦੇ ਪਕਵਾਨ ਬਣਾ ਕੇ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੁੰਦੇ ਨੇ। ਸੰਗਤ ਜੀ, ਹਰ ਪੱਖੋਂ ਇੱਥੇ ਧੰਨ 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 ਹੋਈ ਪਈ ਆ। ਜਿੱਧਰ ਵੇਖੋ ਰੌਣਕਾਂ ਲੱਗੀਆਂ, ਸਜਾਵਟਾਂ ਹੋਈਆਂ ਵਾ, ਬਹੁਤ ਹੀ ਸੁੰਦਰ ਸਥਾਨ ਸਜਾਏ ਗਏ ਨੇ, ਬੜੀਆਂ ਹੀ ਦੀਪਮਾਲਾ ਹੋ ਰਹੀਆਂ ਨੇ, ਚਾਰੇ ਪਾਸੇ ਰੌਣਕਾਂ ਰੌਣਕਾਂ ਹੈ।
ਸਵੇਰੇ ਅੱਠ ਵਜੇ ਸੰਤ ਆਸ਼ਰਮ ਲੋਪੋ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੋਵੇਗਾ ਔਰ ਸ਼ਾਮ ਨੂੰ ਇਸੇ ਹੀ ਜਗ੍ਹਾ ਸੰਤ ਆਸ਼ਰਮ ਲੋਪੋ ਸਾਹਿਬ ਛੇ ਵਜੇ ਸਮਾਪਤੀ ਹੋਵੇਗੀ। ਆਓ, ਦੂਰੋਂ ਨੇੜੋਂ ਹੰਭ ਹੰਭਾ ਕੇ ਪਹੁੰਚੋ ਗੁਰਸੰਗਤ ਜੀ। ਇਹ ਜੋ ਸਾਲ ਬਾਅਦ ਸਮਾਂ ਮਿਲਦਾ ਹੈ, ਭਾਗਾਂ ਵਾਲਿਆਂ ਦੇ ਹੱਥ ਹੁੰਦਾ ਹੈ। ਆਪਾਂ ਇਸ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਹਾਜ਼ਰੀਆਂ ਭਰੀਏ, ਜੋ ਹਰ ਸਾਲ ਦੀ ਤਰ੍ਹਾਂ ਵੀ ਇਸ ਸਾਲ ਵੀ ਬੜੀ ਹੀ ਸਰਧਾ, ਪ੍ਰੇਮ, ਪਿਆਰ, ਸਤਿਕਾਰ ਦੇ ਨਾਲ ਸੰਤ ਜਗਜੀਤ ਸਿੰਘ ਜੀ ਗੁਰਸੰਗਤਾਂ ਦੇ ਨਾਲ ਰਲ ਮਿਲ ਕੇ ਇਸ ਲੋਪੋ ਦੀ ਪਰਿਕਰਮਾ ਕਰ ਰਹੇ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਔਰ ਪੰਜ ਪਿਆਰੇ ਚਾਰ ਸਾਹਿਬਜ਼ਾਦਿਆਂ ਦੀ ਰਹਿਨਮਾਈ ਹੇਠ ਗੁਰਸੰਗਤ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦ ਲਗਾ ਕੇ ਲੋਪੋ ਦੀ ਪਰਿਕਰਮਾ ਕਰ ਰਹੇ ਨੇ। ਆਓ ਪ੍ਰੇਮ ਤੇ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।